ਅੱਜ ਆਪਾਂ ਬਣਾਉਣ ਲੱਗੇ ਆ ਸ਼ੱਕਰਪਾਰੇ, ਤੁਹਾਨੂੰ ਦਿਖਾਉਣੀ ਆ। ਲਓ ਜੀ, ਦੇਖੋ ਆਪਾਂ ਵੀਡੀਓ ਕਿਹੜੇ ਚੈਨਲ ਤੇ ਪਾਵਾਂਗੇ ਤੇ ਨਾਂ ਨਹੀਂ ਆਪਾਂ ਲੈਂਦੇ ਹਜੇ। ਲਓ ਜੀ, ਇਹ ਆਪਣੀ ਸ਼ੱਕਰਪਾਰੇ ਆਪਾਂ ਲੈ ਲਿਆ ਮੈਦਾ, ਇਹ ਆਪਾਂ ਘਿਓ ਲੈ ਲਿਆ ਤੇ ਇਹ ਆਪਾਂ ਲੈ ਲਿਆ ਜੀ ਮਿੱਠਾ ਸੋਡਾ। ਤੁਸੀਂ ਮਿੱਠਾ ਸੋਡਾ ਪਾਓ ਇਹਦੇ ਵਿੱਚ, ਫਿਰ ਫੁੱਲਣਗੇ, ਨਹੀਂ ਫੁੱਲਦੇ ਨਹੀਂ ਹੈਗੇ। ਦੇਖੋ ਜੀ, ਤੇ ਇਹ ਆਪਾਂ ਮੈਦੇ ਤੋਂ, ਇੱਕ ਮਿੰਟ ਬਣਾ ਕੀ ਕਹਿੰਦਾ ਪਰਦਾ ਮਾੜਾ ਤਾਂ ਚੱਕ ਦੀ ਵਾਰੀ ਫਿਰ। ਲਓ ਜੀ, ਤੇ ਇੱਧਰ ਆਪਣਾ ਬਣੀ ਜਾਂਦਾ ਜੀ ਦਲੀਆ। ਦਲੀਆ ਬਣ ਕੇ ਤਿਆਰ ਹੋਈ ਜਾਂਦਾ। ਤੁਹਾਨੂੰ ਪਤਾ ਗੁਰਪ੍ਰੀਤ ਗਿੱਲ ਨੂੰ ਆਪਾਂ ਜ਼ਿਆਦਾ ਦੁੱਧ ਤੋਂ ਬਣੀਆਂ ਚੀਜ਼ਾਂ ਹੀ ਖਵਾਉਣੇ ਹੁੰਦੇ ਆ। ਉਹ ਤਲਿਆ ਭੁੰਨਿਆ ਬਹੁਤ ਘੱਟ ਖਾਂਦਾ ਵਾ। ਉਹ ਤਾਂ ਜੇ ਮਤਲਬ ਬਰਗਰ ਪਤਾ ਨਹੀਂ ਖਾਂਦਾ ਹੈਗਾ, ਕੀ ਕਹਿਣਾ, ਕਦੇ ਖਾ ਲੈਂਦਾ, ਉਹ ਬਹੁਤ ਘੱਟ ਖਾਂਦਾ ਹੈ ਤਲਿਆ ਭੁੰਨਿਆ। ਫਿਰ ਉਹਨੂੰ ਜ਼ਿਆਦਾਤਰ ਆਪਾਂ ਦੁੱਧ ਤੋਂ ਬਣੀਆਂ ਚੀਜ਼ਾਂ ਤਿਆਰ ਕਰਦੇ, ਦਲੀਆ ਬਣ ਜਾਂਦਾ ਗਾ। ਦੁੱਧ ਦੀ ਗੜਵੀ ਆਪਾਂ ਕੋਲੇ ਰੱਖ ਲਈ, ਜਿੰਨਾ ਲੋੜ ਹੋਇਆ ਫਿਰ ਆਪਾਂ ਉਨਾ ਇਹ 'ਚ ਪਾਵਾਂਗੇ। ਤੇ ਇਹ ਸਾਡੇ ਗਿੱਲ ਸਾਹਿਬ ਦੀ ਡਿਮਾਂਡ ਸੀਗੀ ਵੀ ਆਪਣੇ ਲਈ ਸ਼ੱਕਰਪਾਰੇ ਬਣਾਓ। ਡੱਬੇ ਖਾਣੇ ਹੁਣ ਕੇਰਾਂ ਤਾਂ ਹੁਣ ਖੇਤ ਗਏ ਵੇ ਝੋਨੇ ਵਾਲੇ ਚਾਹ ਲੈ ਕੇ। ਤੇ ਇਹ ਆਪਾਂ ਬਣਾਉਣੇ, ਦੇਖੋ ਜੀ, ਆਪਾਂ ਇੰਨਾ ਕੁ ਪਾ ਲਿਆ ਤੇ ਥੋੜ੍ਹਾ ਆਪਾਂ ਹੋਰ ਪਾ ਲਈਏ ਵਿੱਚ। ਲਓ ਜੀ, ਆਪਾਂ ਮੈਦਾ ਪਾ ਲਿਆ। ਆਹ ਆਪਾਂ ਕੋਲ ਮਿੱਠਾ ਸੋਡਾ ਵਾ। ਮਿੱਠਾ ਸੋਡਾ ਤੁਹਾਡੇ ਗੈਸ ਤੇਜ਼ਾਬ ਵਗੈਰਾ ਬਣਦਾ ਹੋਵੇ, ਤੁਸੀਂ ਨਾ ਮਿੱਠਾ ਸੋਡਾ ਲਿਆ ਕਰੋ, ਗੈਸ ਤੇਜ਼ਾਬ ਬਿਲਕੁਲ ਸਹੀ ਹੋ ਜਾਂਦਾ ਵਾ। ਅਸੀਂ ਤਾਂ ਵੈਸੇ ਲੈ ਲੈਂਦੇ ਹਾਂ। ਬਹੁਤਾਂ ਨੂੰ ਦੱਸਿਆ, ਬਹੁਤਾ ਭੈਣਾਂ ਨੇ ਇਹ ਗੱਲ ਕਹੀ ਵੀ ਭੈਣ ਸਾਨੂੰ ਤਾਂ ਤੁਸੀਂ ਬਚਾ ਤਾ ਵੀ ਅਸੀਂ ਇੰਨੀ ਵਧੀਆ ਤੁਹਾਨੂੰ ਦੱਸਿਆ ਤੇਜ਼ਾਬ ਗੈਸ ਤੋਂ। ਜੇ ਤੁਸੀਂ ਲੈਣਾ, ਤੁਹਾਡਾ ਜਾਣੀ ਚਿੱਤ ਭਾਰਾ ਭਾਰਾ, ਗੈਸ ਤੇਜ਼ਾਬ ਕੁਛ ਵੀ ਬਣਿਆ, ਤੁਸੀਂ ਬਿਲਕੁਲ ਇੰਨਾ ਲੈਣਾ ਚਮਚਾ ਮਗਲੇ ਡੰਡੀ ਧਰ ਕੇ। ਦੇਖੋ ਜੀ, ਇਹ ਤੁਸੀਂ ਪਾਣੀ ਨਾਲ ਲੈ ਸਕਦੇ ਆ, ਕਿਉਂਕਿ ਜਿਹੜਾ ਆਪਾਂ ਕੋਕ ਵਗੈਰਾ ਜਾਂ ਇਨੋ ਵਗੈਰਾ ਪੀਂਦੇ, ਉਹਦੇ ਵਿੱਚ ਮਿੱਠਾ ਸੋਡਾ ਹੀ ਪਾਇਆ ਹੁੰਦਾ ਵਾ। ਤੇ ਤੁਸੀਂ ਇਹ ਵਰਤਿਆ ਕਰੋ। ਅਸੀਂ ਆਪਾਂ ਤਾਂ ਵੈਸੇ ਆਹ ਡੱਬੀ ਭਰ ਕੇ ਰੱਖ ਲੈਂਦੇ ਹੁੰਦੇ ਹਾਂ। ਲਓ ਜੀ, ਆਪਾਂ ਇੰਨਾ ਸਾਰਾ ਮਿੱਠਾ ਸੋਡਾ ਇਹ 'ਚ ਪਾਉਣੇ ਆ ਇੰਨਾ, ਇਹਦੇ ਨਾਲ ਵਧੀਆ ਫੁੱਲਣਗੇ, ਵਧੀਆ ਬਣ ਕੇ ਤਿਆਰ ਹੋਣਗੇ। ਲਓ ਜੀ, ਇਹ ਮਿੱਠੇ ਸੋਡੇ ਦੀ ਆਪਣੀ ਡੱਬੀ ਭਰੀ ਹੋਈ ਹੈ। ਤੇ ਲਓ ਜੀ, ਆਪਾਂ ਫਿਰ ਹੁਣ ਥੋੜ੍ਹੀ ਜਿਹੀ ਪਾ ਦਈਏ ਇਹਦੇ ਵਿੱਚ, ਇੰਨਾ ਕੁ ਆਪਾਂ ਪਾ ਦਈਏ ਘਿਓ। ਚਲੋ ਜੀ, ਆਪਾਂ ਤੁਹਾਨੂੰ ਫੇਰ ਮਿਲਦੇ ਹਾਂ। ਫਿਰ ਆਪਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਈਏ। ਇੱਧਰ ਆਪਣਾ ਬਣੀ ਜਾਂਦਾ ਦਲੀਆ, ਆਪਾਂ ਵੇਖਦੇ ਹਾਂ। ਪਹਿਲਾਂ ਇਹਨੂੰ ਪਾਣੀ 'ਚ ਰਿੰਨਾਂਗੇ ਚੰਗੀ ਤਰ੍ਹਾਂ, ਫਿਰ ਆਪਾਂ ਦੁੱਧ 'ਚ ਕਾੜਾਂਗੇ। ਲਓ ਜੀ, ਤੇ ਇਹ 'ਚ ਆਪਾਂ ਵੇਖਦੇ ਨਾ ਹੋਏ ਚਾਸ਼ਨੀ ਬਣਾਵਾਂਗੇ। ਵੇਖਦੇ ਹਾਂ ਕਿਹੜੇ ਡੱਬੇ 'ਚ ਆਪਾਂ ਚਾਸ਼ਨੀ ਛੋਟੇ 'ਚ ਬਣਾਈਏ। ਇਹਦੇ ਚੱਲ ਦੇਖਦੇ ਹਾਂ ਤਿੰਨਾਂ 'ਚ ਕਿਹਦੇ 'ਚ ਬਣਾਉਣੀ ਹੈ ਚਾਸ਼ਨੀ, ਬਣਾ ਕੇ ਰੱਖਾਂਗੇ ਸ਼ੱਕਰਪਾਰਿਆਂ ਵਾਸਤੇ। ਉਹ ਵੀ ਪਤਾ ਧਰ ਦਿੰਦੇ ਹਾਂ। ਤੇ ਇੱਧਰ ਆਪਣਾ ਦਲੀਆ ਬਣ ਕੇ ਤਿਆਰ ਆ। ਕੜਾਹੀ ਦੇ ਵਿੱਚ ਆਪਣੇ 'ਚ ਘਿਓ ਪਾਇਆ ਹੋਇਆ ਪਈ 'ਚ ਫਰਾਈ ਕਰਾਂਗੇ ਸ਼ੱਕਰਪਾਰੇ। ਲਓ ਜੀ, ਆਟਾ ਗੁੰਨ ਲਈਏ, ਫਿਰ ਪਾਸ ਫਿਰ ਮਿਲਦੇ ਤੁਹਾਨੂੰ। ਲਓ ਜੀ, ਹੁਣ ਆਪਾਂ ਬਣਾਉਣ ਲੱਗੇ ਹਾਂ ਸ਼ੱਕਰਪਾਰੇ। ਇਹ ਆਪਾਂ ਆਟਾ ਗੁੰਨ ਕੇ ਰੱਖ ਲਿਆ ਸੀਗਾ। ਇਹ ਆਪਾਂ ਤੇਲ ਤੱਤਾ ਕਰ ਲੱਗੇ। ਇਹਦਾ ਆਪਾਂ ਤੇਲ ਨੂੰ ਪੂਰਾ ਗਰਮ ਕਰਨਾ ਵਾ। ਬਾਅਦ ਚ ਆਪਾਂ ਜਮਾਂ ਠੰਡੇ ਨੂੰ ਵੀ ਬਹੁਤ ਘੱਟ ਕਰਕੇ ਸੇਕ ਤੇ ਆਪਾਂ ਇਹ ਬਣਾਵਾਂਗੇ। ਲਓ ਜੀ, ਆਪਣਾ ਚਕਲਾ ਦੇਖੋ ਜੀ, ਆਪਾਂ ਨੂੰ ਕੋਈ ਲੱਕੜ ਦਾ ਚਕਲਾ ਵਾ। ਜਦੋਂ ਆਪਾਂ ਲੱਕੜ ਦਾ ਕੰਮ ਕਰਾਇਆ ਸੀਗਾ, ਉਦੋਂ ਆਪਾਂ ਨੂੰ ਮਿਸਤਰੀ ਬਣਾ ਕੇ ਦੇ ਕੇ ਗਏ ਸੀ। ਲੱਕੜ ਦਾ ਬਹੁਤ ਵਧੀਆ ਨਲੂਆ ਵਾ, ਘਰ ਦੀ ਲੱਕੜ ਸੀ ਟਾਹਲੀ ਦੀ। ਲਓ ਜੀ, ਇਹ ਆਪਾਂ ਦਲੀਆ ਬਣ ਕੇ ਤਿਆਰ ਹੋ ਗਿਆ। ਦੇਖੋ ਜੀ, ਇਹ ਆਪਾਂ ਦਲੀਆ ਬਣਾਤਾ। ਤੁਹਾਨੂੰ ਪਤਾ ਵੀ ਗਿਆ ਜੀ ਗੱਲ, ਤਲਿਆ ਭੁੰਨਿਆ ਨਹੀਂ ਖਾਂਦਾ ਗਾ, ਘੱਟ ਖਾਂਦਾ ਵਾ। ਤੇ ਆਪਾਂ ਉਹਦੇ ਦਲੀਆ ਬਣਾਤਾ। ਜਦੋਂ ਉਹਦਾ ਜੀ ਕਰੂਗਾ ਮੈਂ ਸੌਂ ਗਿਆ। ਅੱਜ ਉਹ ਰੁੱਸ ਗਿਆ ਆਪਦੇ ਡੈਡੀ ਨਾਲ, ਕਹਿੰਦਾ ਕਿਉਂ ਮੈਨੂੰ। ਤੇ ਡੈਡੀ ਤੋਂ ਮੰਗਵਾਇਆ ਸੀ ਸਮਾਨ ਖਾਣ ਪੀਣ ਵਾਲਾ, ਖਤਮ ਹੋਇਆ ਪਿਆ ਸੀਗਾ। ਇੱਧਰ ਆਪਾਂ ਚਾਸ਼ਨੀ ਧਰ ਦਿੱਤੀ। ਤੇ ਉਹਨੂੰ ਕਿਤੇ ਇਹਨੇ ਕਿਹਾ ਸੀ ਮੈਨੂੰ ਕਰੀਮ ਵਾਲੇ ਬਿਸਕੁਟ ਲਿਆ ਦਿਓ, ਉਹਦਾ ਚੇਤਾ ਭੁੱਲ ਗਿਆ। ਸਮਾਨ ਖਤਮ ਹੋਇਆ ਪਿਆ ਸੀਗਾ, ਹੈ ਨਹੀਂ ਸੀ, ਠੰਡੇ ਠੁੰਡੇ ਮੁੱਕੇ ਪਏ ਸੀ, ਇੱਕ ਰੀਲਾਂ ਰੂਲਾਂ ਮੰਗਾਉਣੀਆਂ ਸੀ, ਬਿਸਕੁਟ ਵਗੈਰਾ ਮੁੱਕੇ ਪਏ ਸੀ, ਖਤਮ ਸੀਗੇ। ਤੇ ਰੁੱਸ ਗਿਆ, ਕਹਿੰਦਾ ਮੈਨੂੰ ਕਰੀਮ ਵਾਲੇ ਨਹੀਂ ਲਿਆ ਕੇ ਦਿੱਤੇ, ਉਹਦਾ ਚੇਤਾ ਭੁੱਲ ਗਿਆ। ਤੇ ਹੁਣ ਰੁੱਸਿਆ ਪਿਆ, ਚੱਲ ਕੋਈ ਗੱਲ ਨਹੀਂ, ਕੇਰਾਂ ਸੌਂ ਗਿਆ, ਫਿਰ ਉੱਠ ਕੇ ਖਾ ਲੂਗਾ। ਤੇ ਆਹ ਮੈਂ ਆਪਾਂ ਬਣਾਉਣੀ ਸ਼ੱਕਰਪਾਰੇ, ਤੁਹਾਨੂੰ ਦਿਖਾਉਣੀ ਆ ਬਣਾ ਕੇ। ਲਓ ਜੀ, ਚਾਸ਼ਨੀ ਲੱਗੀ ਉੱਬਲਣ। ਤੇ ਇੱਧਰ ਆਪਾਂ ਚਕਲੇ ਤੇ ਕੰਮ ਨਹੀਂ ਆਪਣਾ ਲੋਟ ਆਇਆ ਹੈਗਾ। ਫਿਰ ਆਪਾਂ ਇਸ ਤਰ੍ਹਾਂ ਥੱਲੇ ਗਿਆ ਸੈਲਫ ਤੇ ਆਪਾਂ ਵੇਲ ਲਏ, ਇਹ ਵੇਲ ਕੇ ਪੀਸ ਕੱਟ ਲਏ, ਵੇਲਣਾ ਆਪਾਂ ਇੱਧਰ ਰੱਖ ਦਿੰਦੇ ਹਾਂ। ਲਓ ਜੀ, ਇਹ ਆਪਾਂ ਕੀ ਹੈ, ਗਰਮ ਹੋ ਗਿਆ ਤੇਲ ਚੰਗੀ ਤਰ੍ਹਾਂ। ਤੇ ਆਪਾਂ ਹੁਣ ਇਹਨੂੰ ਸ਼ੱਕਰਪਾਰੇ ਦੇਖੋ ਜੀ, ਇਸ ਤਰ੍ਹਾਂ ਸੇਕ ਆਪਾਂ ਜਮਾਂ ਘੱਟ ਕਰਤਾ। ਲਓ, ਇਸ ਤਰ੍ਹਾਂ ਆਪਾਂ ਪੀਸ ਕੱਟ ਲਏ ਸੀ। ਹੁਣ ਆਪਾਂ ਇਹਨੂੰ ਤੇਲ 'ਚ ਪਾ ਦਿੰਦੇ, ਘਿਓ 'ਚ ਪਾਉਣੇ ਆ, ਤੇਲ ਨਹੀਂ, ਤੇਲ ਵੈਸੇ ਮੂੰਹ 'ਚੋਂ ਨਿਕਲ ਗਿਆ, ਤੇਲ 'ਚ ਨਹੀਂ ਬਣਦੇਗੇ। ਤੇ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਚੱਕ ਚੱਕ ਕੇ ਇਸ ਤਰ੍ਹਾਂ ਪਾ ਦਿੰਦੇ ਹਾਂ। ਤੇ ਨਾਲੇ ਆਪਾਂ ਲਾਈ ਜਾਂਦੇ ਹਾਂ ਪੋਚੇ। ਤੇ ਫਿਰ ਇਹਨੂੰ ਗੈਸ ਨੂੰ ਆਪਾਂ ਘੱਟ ਕਰ ਦਿਆਂਗੇ, ਘੱਟ ਕਰਤਾ ਤੇ ਹੌਲੀ ਹੌਲੀ ਬਣੀ ਜਾਣਗੇ ਇਹ। ਲਓ ਜੀ, ਆਪਣੇ ਗਿੱਲ ਸਾਹਿਬ ਦੀ ਡਿਮਾਂਡ ਸੀਗੀ, ਬਹੁਤ ਦਿਨਾਂ ਤੋਂ ਕਹਿੰਦੇ ਸੀ, ਆਪਣੇ ਕੋਲ ਮਿੱਠਾ ਸੋਡਾ ਖਤਮ ਸੀਗਾ, ਤਾਂ ਹੀ ਫਿਰ ਅੱਜ ਸਮਾਨ ਲੈਣ ਘੱਲਿਆ। ਫਿਰ ਗਿਆ ਵੀ ਤਾਂ ਹੀ ਗੁੱਸੇ ਹੋ ਗਿਆ ਨਾ। ਫਿਰ ਕਿਤੇ ਬਿਸਕੁਟ ਵਗੈਰਾ, ਨਮਕੀਨ ਮੁੱਕਿਆ ਪਿਆ ਸੀ, ਠੰਡੇ ਮੁੱਕੇ ਪਏ ਸੀ ਤੇ ਮਿੱਠਾ ਸੋਡਾ ਖਤਮ ਸੀਗਾ। ਤੇ ਫਿਰ ਉਹਨੇ ਬਿਸਕੁਟ ਮੰਗਾਏ ਕਰੀਮ ਵਾਲੇ, ਤੇ ਖਿਆਲ ਭੁੱਲ ਗਿਆ, ਨਹੀਂ ਚੇਤਾ ਆਇਆ।
ਚਲੋ ਜੀ, ਵੈਸੇ ਅਸੀਂ ਬਾਹਲਾ ਤਾਂ ਨਹੀਂ ਬੱਚਿਆਂ ਦੀਆਂ ਡਿਮਾਂਡਾਂ ਜਿਹੀਆਂ ਪੂਰੀਆਂ ਕਰਦੇ ਹੁੰਦੇ, ਅਸੀਂ ਹਿਸਾਬ ਦੇ ਹੀ ਰੱਖਦੇ ਹੁੰਦੇ ਹਾਂ। ਨਹੀਂ ਵੀ ਚੇਤਾ ਆਇਆ ਕਿਉਂਕਿ ਉਹਨਾਂ ਨੂੰ ਮਗਰ ਫੋਨ ਆ ਗਿਆ ਸੀਗਾ ਝੋਨੇ ਵਾਲਿਆਂ ਦਾ, ਉਹ ਚਾਹ ਮੰਗਦੇ ਸੀਗੇ ਤੇ ਜਵਾਕਾਂ ਤਾਂ ਕਰੀ ਜਾਣਾ ਹੁੰਦਾ ਕੁਛ ਨਾ ਕੁਛ। ਆਹ ਲਓ ਜੀ, ਅਸੀਂ ਵੀ ਜ਼ਿਆਦਾ ਫਿਰ ਐਂ ਨਹੀਂ ਕਰਦੇ ਹੁੰਦੇ ਤੇ ਆਪਣੀ ਚਾਸਨੀ ਬਣ ਜਾਂਦੀ ਹੈ। ਆਪਾਂ ਹੁਣ ਇਹਨੂੰ ਕਿਹੜੀ ਲਈਏ ਝਾਰਨੀ, ਤੁਹਾਨੂੰ ਦਿਖਾਉਂਦੇ ਹਾਂ। ਵੱਡੀਆਂ ਤਾਂ ਨਹੀਂ, ਵੱਡੀਆਂ ਤਾਂ ਆਪਾਂ ਕੀ ਕਰਨੀਆਂ, ਛੋਟੀ ਦੇਖੀ ਕਿੱਥੇ ਪਈ ਆ। ਛੋਟੀ ਸ਼ਾਇਦ ਇੱਧਰ ਪਈ ਹੋਵੇ। ਆਹ ਪਈ ਆ, ਆਪਾਂ ਛੋਟੀ ਨਾਲ ਹੀ ਲਾਉਣੀ, ਆਪਾਂ ਨੂੰ ਥੋੜ੍ਹੇ ਜ਼ਿਆਦਾ ਹੀ ਪਾਤੇ। ਲਓ ਜੀ, ਪੁੱਤ ਭਰਤੀ ਕੜਾਹੀ। ਚਲੋ ਜੀ ਠੀਕ ਆ, ਆਪਾਂ ਹਿਲਾਉਣੀ ਆ ਇਹਨੂੰ, ਹੋਰ ਨਾ ਕਿਤੇ ਤੇਲ ਜੇ ਆਪਾਂ ਹਿਲਾਉਂਦੇ ਤਾਂ ਤੇਲ ਨਾ ਕਿਤੇ ਡੁੱਲ ਜਾਵੇ। ਦੇਖੋ ਜੀ ਕਿੰਨੇ ਵਧੀਆ ਬਣ ਕੇ ਤਿਆਰ ਹੋ ਗਏ। ਲੈ ਪੱਲੇ, ਲਓ ਜੀ ਵਧੀਆ ਪੱਲੇ। ਫਿਰ ਆਪਾਂ ਇਹਨੂੰ ਪਾਵਾਂਗੇ ਚਾਸ਼ਨੀ। ਸੇਕ ਤਾਂ ਆਪਾਂ ਬਿਲਕੁਲ ਹੀ ਘਟਾਤਾ ਜਮਾਂ, ਸੇਕ ਤਾਂ ਘੱਟ ਆ ਤੇ ਫਿਰ ਵੀ ਇਸ ਤਰ੍ਹਾਂ ਸੇਕ ਲੱਗੀ ਜਾਂਦਾ ਵਾ। ਚਲੋ ਜੀ ਆਪਾਂ ਫੇਰ ਦਿਖਾਉਣੇ ਆਪਾਂ ਕਿਤੇ ਕੜਾਹੀ ਹਿੱਲ ਕੇ ਤੇਲ ਨਾ ਆਪਣੇ ਉੱਪਰ ਡੁੱਲ ਜਾਵੇ, ਫੇਰ ਆਪਾਂ ਤੁਹਾਨੂੰ ਦਿਖਾਉਣੀ। ਇਹ ਆਪਾਂ ਸ਼ੱਕਰਪਾਰੇ ਬਣਾ ਕੇ ਤਿਆਰ ਕਰ ਲਏ। ਹੁਣ ਆਪਾਂ ਗੈਸ ਕਰ ਦਿੰਦੇ ਹਾਂ ਬੰਦ। ਲਓ ਜੀ, ਇਹ ਆਪਾਂ ਸ਼ੱਕਰਪਾਰੇ ਦੀ ਵੀਡੀਓ ਪਹਿਲਾਂ ਵੀ ਬਣਾਈ ਸੀਗੀ। ਲਓ ਜੀ ਗਰਮ ਆ। ਉਹ ਭੈਣਾਂ ਕਹਿੰਦੀਆਂ ਸਾਨੂੰ ਨਾ ਦੁਬਾਰਾ ਬਣਾ ਕੇ ਵੀਡੀਓ ਫੇਰ ਦਿਖਾਇਓ। ਮੈਂ ਕਿਹਾ ਚਲੋ ਅੱਜ ਫੇਰ ਦੁਬਾਰਾ ਫੇਰ ਬਣਾ ਕੇ ਦਿਖਾ ਦਿੰਦਾ। ਅੱਜ ਮੈਂ ਤੁਹਾਨੂੰ ਪੂਰਾ ਡਿਟੇਲ 'ਚ ਦੱਸਤਾ। ਲਓ ਜੀ ਦੇਖੋ, ਇਹ ਆਪਣੀ ਚਾਸ਼ਨੀ ਬਣ ਕੇ ਤਿਆਰ ਹੋ ਗਈ। ਫਿਰ ਆਪਾਂ ਸੇਕ ਲਵਾ ਲਈ ਕਿਉਂਕਿ ਆਪਾਂ ਥੋੜ੍ਹਾ ਜਿਹਾ ਇਹਨੂੰ ਉਬਾਲਾ ਦੇਣਾ ਹੁੰਦਾ ਨਾ। ਦੇਖੋ ਜੀ, ਲਓ ਜੀ, ਬਹੁਤ ਸੋਹਣੇ ਸ਼ੱਕਰਪਾਰੇ ਬਣ ਕੇ ਵਧੀਆ ਤਿਆਰ ਹੋਏ ਆ। ਵਧੀਆ ਸ਼ੁੱਧ ਘਿਓ ਦੇ ਆਪ ਦੇ ਬਣੇ ਹੋਏ ਆ। ਲਓ ਜੀ, ਵਿੱਚ ਪਾ ਦਿੰਦੀ ਹਾਂ। ਬਹੁਤ ਭੈਣਾਂ ਕਹਿੰਦੀਆਂ ਸੀ ਸਾਨੂੰ ਦੁਬਾਰਾ ਫੇਰ ਜਦੋਂ ਬਣਾਏ ਤਾਂ ਸਾਨੂੰ ਦੱਸਿਓ, ਕਿਉਂਕਿ ਬਣਾਉਂਦੇ ਤਾਂ ਰਹਿੰਦੇ ਪਰ ਵੀਡੀਓ ਕਦੇ ਕਦੇ ਟਾਈਮ ਲੱਗਦਾ ਬਣਾਉਣ ਦਾ। ਲਓ ਜੀ, ਲਓ ਜੀ, ਆਪਣੀ ਗਿੱਲ ਸਾਹਿਬ ਦੀ ਡਿਮਾਂਡ ਹੋ ਗਈ ਪੂਰੀ। ਜੇ ਵੀ ਆਪਾਂ ਇਸ ਕਿਰ ਬਣਾ ਲਿਆ, ਫਿਰ ਆਪਾਂ ਨੂੰ ਫੜਾਇਆ ਬਣਾ ਕੇ। ਜਾਗਦਾ ਹੀ ਸੀਗਾ ਜਦੋਂ ਮੈਂ ਦੇਖਿਆ ਪੋਚਾ ਲਾਉਣ ਕੇ ਅੰਦਰ, ਕਹਿੰਦਾ ਮੰਮੀ ਜੀ ਮੈਂ ਜਾਗਦਾ ਹੀ ਹਾਂ, ਮੈਂ ਤਾਂ ਸੌਂ ਗਿਆ ਸੀ। ਤੇ ਆਪਾਂ ਉਹਨਾਂ ਨੂੰ ਫੜਾਏ, ਹਜੇ ਵੀ ਗੁੱਸੇ ਨਾਲ ਭਰਿਆ ਹੋਇਆ, ਕਹਿੰਦਾ ਕਿਉਂ ਡੈਡੀ ਨੇ ਮੇਰੇ ਬਿਸਕੁਟ ਨਹੀਂ ਲਿਆ ਕੇ ਦਿੱਤੇ। ਨਾਲੇ ਦੇਖੋ ਜੀ ਪਲੱਸ ਟੂ 'ਚ ਪੜ੍ਹਦਾ ਵਾ, ਕੋਈ ਐਂ ਛੋਟਾ ਵੀ ਨਹੀਂ ਹੈਗਾ ਗਾ। ਇੰਨਾ ਮਾਂ ਪਿਓ ਦੇ ਸਿਰ 'ਤੇ ਬੱਚੇ ਨੇ, ਦੇਖ ਲਓ ਵੀ ਹੁੰਦਾ ਮਾਣ ਆਪਦੇ ਮਾਂ ਪਿਓ 'ਤੇ, ਦੇਖੋ ਵੀ। ਲਓ ਜੀ, ਇਹ ਆਪਾਂ ਨਾ ਪੰਜ ਦੋ ਤਿੰਨ ਮਿੰਟ ਇਹਨੂੰ ਆਈ ਉਬਾਲਾ ਦਿੰਦੇ ਹਾਂ। ਨਹੀਂ ਉਬਾਲਾ ਆਪਾਂ ਨਹੀਂ, ਬਸ ਚੁੱਲ੍ਹਾ ਬੰਦ ਕਰ ਦਿੰਦੇ ਨਾ, ਗਰਮ ਚੁੱਲ੍ਹੇ 'ਤੇ ਐਂ ਪਿਆ ਰਹੂਗਾ। ਦੋ ਤਿੰਨ ਮਿੰਟ ਇਹਨੂੰ ਐਂ ਰਿੱਝੀ ਜਾਣਗੇ। ਜਿੰਨੀ ਚਾਸਨੀ ਵਿੱਚ ਇਹਦੇ ਅਜੇ ਵਿੱਚ ਰਚ ਵੀ ਵਧੀਆ ਬਣ ਜਾਣੇ ਇਹ, ਫਿਰ ਤੁਹਾਨੂੰ ਦਿਖਾਵਾਂਗੇ। ਦੇਖੋ ਜੀ, ਪਰ ਵੀਡੀਓ ਚੱਕਰ ਦੇ ਵਿੱਚ ਨਾ ਮੈਂ ਲੇਟ ਬਹੁਤ ਹੋ ਗਈ, ਪੋਚੇ ਲਾਈ ਜਾਂਦੀ, ਟਾਈਮ ਸਾਢੇ ਗਿਆਰਾਂ ਹੋ ਗਏ। ਦੇਖੋ ਜੀ, ਹਜੇ ਮੈਂ ਨਹਾ ਕੇ ਆਉਣਾ ਤੇ ਲੈਟਰੀਨ ਬਾਥਰੂਮ ਸਾਫ਼ ਕਰਨਾ ਗਾ, ਗਰਮੀ ਬਹੁਤ ਆ। ਤੇ ਮੇਰੀ YouTube family ਪਰਿਵਾਰ ਨੂੰ ਰਿਕੁਐਸਟ ਆ ਵੀ ਵੀਡੀਓ ਬਹੁਤ ਗਾਂਹ ਦੀਆਂ ਸ਼ੇਅਰ ਕਰਿਆ ਕਰੋ, ਵੇਖਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਬਹੁਤ ਮਿਹਨਤ ਲੱਗਦੀ ਆ ਬਣਾਉਣ 'ਤੇ ਵੀਡੀਓ, ਕੋਈ ਐਵੇਂ ਨਹੀਂ ਬਣ ਜਾਂਦੀ। ਮੈਂ ਅੱਜ ਵੀਡੀਓ YouTube 'ਤੇ ਪਾਉਣ ਦੇ ਕਰਕੇ ਦੇਖੋ ਪੌਣੇ ਬਾਰਾਂ ਦੇ ਮੇਰੇ ਟਾਈਮ ਆ, ਤੇ ਮੈਂ ਕਿਹਾ ਵੀ ਚਲੋ ਮੈਂ ਦਿਖਾਵਾਂ ਭੈਣਾਂ ਨੂੰ। ਆਪਾਂ ਥੱਲੇ ਲਾ ਲਿਆ ਮੈਂ ਤਵੀ ਇਹਨੂੰ ਵੀ ਲਓ ਦੇਖੋ, ਮੈਂ ਥੱਲੇ ਨਹੀਂ, ਆਪਾਂ ਦੋ ਮਿੰਟ ਫਿਰ ਉੱਪਰ ਹੀ ਰੱਖ ਸੇਕ ਤੇ ਇਹਨੂੰ, ਕਿਉਂਕਿ ਜਿਹੜੀ ਚਾਸ਼ਨੀ ਨਾ ਜਿੰਨਾ ਚਿਰ ਵਿੱਚ ਵਧੀਆ ਮੈਲਟ ਨਹੀਂ ਹੁੰਦੀ, ਸੁੱਕਦੀ ਨਹੀਂ। ਤੇ ਇਹਨੂੰ ਵੀ ਆਪਾਂ ਬਸ ਹਿਲਾ ਕੇ ਚੰਗੀ ਤਰ੍ਹਾਂ ਫਿਰ ਆਪਾਂ ਇਹਨੂੰ ਛੱਡ ਦਿਆਂਗੇ, ਤੇ ਫਿਰ ਆਪਾਂ ਬਾਅਦ 'ਚ ਨਹਾ ਕੇ ਲੈਟਰੀਨ ਬਾਥਰੂਮ ਸਾਫ਼ ਕਰਕੇ ਤੇ ਫਿਰ ਪਾਵਾਂਗੇ, ਫਿਰ ਵੇਖਾਂਗੇ ਇਹਦਾ ਕੀ ਬਣਿਆ, ਤੇ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ। ਲਓ ਜੀ, ਇਹ ਆਪਣੇ ਸ਼ੱਕਰਪਾਰੇ ਬਣ ਕੇ ਰੈਡੀ ਹੈ। ਚਲੋ ਜੀ ਠੀਕ ਆ, ਆਪਾਂ ਤੁਹਾਨੂੰ ਫੇਰ ਮਿਲਦੇ ਹਾਂ ਜਦੋਂ ਸ਼ੱਕਰਪਾਰੇ ਸੁੱਕ ਕੇ ਬਣ ਕੇ ਵਧੀਆ ਰੈਡੀਮੇਡ ਉਹ ਬਣ ਗਏ, ਫਿਰ ਤੁਹਾਨੂੰ ਦਿਖਾਵਾਂਗੇ। ਕੇਰਾ ਹੁਣ ਚਾਸ਼ਨੀ ਵਿੱਚ ਇਹ ਮੈਲਟ ਹੋ ਜੂਗੀ ਨਾ। ਇਹ ਵੀਡੀਓ ਆਪਾਂ ਨਾ ਵੀਰਪਾਲ Pind kale ke ਬਲੌਗ 'ਚ ਹੀ ਪਾਵਾਂਗੇ, ਕਿਉਂਕਿ ਕਾਲੇ ਕੇ ਬਲੌਗ 'ਚ ਬਹੁਤ ਜ਼ਿਆਦਾ ਭੈਣਾਂ ਦੀ ਡਿਮਾਂਡ ਸੀਗੀ ਜੀ ਸਾਨੂੰ ਜ਼ਰੂਰ ਬਣਾ ਕੇ ਦਿਖਾਓ। ਲਓ ਜੀ, ਆਪਾਂ ਤੁਹਾਨੂੰ ਇਕੱਲੇ ਇਕੱਲੇ ਡਿਟੇਲ 'ਚ ਬਣਾ ਕੇ ਦੱਸਿਆ, ਆਪਾਂ ਕੋਈ ਜਲਦਬਾਜ਼ੀ ਨਹੀਂ ਕੀਤੀ ਹੈਗੀ। ਟਾਈਮ ਆਪਾਂ ਨੂੰ ਜ਼ਰੂਰ ਲੇਟ ਹੋ ਗਈ ਆ। ਲਓ ਜੀ, ਫਿਰ ਜਦੋਂ ਖੰਡ ਸੁੱਕ ਗਈ, ਵਧੀਆ ਵਿੱਚ ਮੈਲਟ ਹੋ ਗਈ, ਤੁਹਾਨੂੰ ਫਿਰ ਦਿਖਾਵਾਂਗੇ ਤੁਹਾਨੂੰ ਵੀ ਕਿੱਦਾਂ ਬਣ ਕੇ ਤਿਆਰ ਹੋ ਗਏ। ਚਲੋ ਜੀ ਠੀਕ ਆ ਜੀ, ਚਾਸ਼ਨੀ ਬਿਲਕੁਲ ਸੁੱਕ ਗਈ, ਚਾਸ਼ਨੀ ਗਈ ਸੁੱਕ, ਤੇ ਜਦੋਂ ਹੁਣ ਠੰਡੇ ਹੋਏ ਹੋਣੇ ਗਰਮ, ਚਾਸ਼ਨੀ ਵਿੱਚ ਸੋਖ ਲਈ ਇਹਨਾਂ ਨੇ। ਜਦੋਂ ਇਹ ਠੰਡੇ ਹੋਣਗੇ ਤੇ ਫਿਰ ਤੁਹਾਨੂੰ ਦਿਖਾਵਾਂਗੇ। ਕੇਰਾ ਹੁਣ ਚਾਸ਼ਨੀ ਆਪਣੀ ਸਾਰੀ ਵਿੱਚ ਹੀ ਮੈਲਟ ਹੋ ਗਈ, ਮੈਂ ਪੰਜ ਸੱਤ ਮਿੰਟਾਂ ਤੱਕ। ਲਓ ਜੀ, ਇਹ ਤਾਂ ਨਾਲ ਹੀ ਚੁੰਬੜਨ ਲੱਗ ਗਈ। ਲਓ, ਬਹੁਤ ਵਧੀਆ ਬਣ ਕੇ ਤਿਆਰ ਹੋ ਗਈ। ਚਾਸ਼ਨੀ ਖਤਮ ਹੋ ਗਈ, ਵਿੱਚ ਸੌਫਟ ਹੋ ਗਈ ਇਹਦੇ, ਤੇ ਹੁਣ ਜਦੋਂ ਠੰਡੇ ਹੋ ਗਏ ਫਿਰ ਆਪਾਂ ਇਸ ਨੂੰ ਕੱਢ ਲਾਂਗੇ, ਇਸ ਭਾਂਡੇ 'ਚ ਪਾ ਲਾਂਗੇ। ਲਓ ਜੀ ਦੇਖੋ, ਪਹਿਲਾਂ ਮੇਰੀ ਆਵਾਜ਼ ਘਟਾਈਏ, ਠੀਕ ਹੈ। ਲਓ ਜੀ, ਦੱਸਿਓ ਸ਼ੱਕਰਪਾਰੇ ਆਪਣੇ ਕਿਵੇਂ ਬਣ ਕੇ ਤਿਆਰ ਹੋਏ ਆ। ਚਲੋ ਜੀ, ਵਿੱਚੋਂ ਤਾਂ ਖਾ ਲਏ ਕਈਆਂ ਨੇ, ਜਿਹਨੇ ਚਾਹ ਪੀਤੀ ਉਹਨਾਂ ਨੇ ਤਾਂ ਖਾ ਲਈ, ਤੇ ਆਪਾਂ ਵੀ ਚੱਕ ਲਿਆਂਦਾ ਡੱਬਾ ਇੱਥੇ।
ਬਹੁਤ ਵਧੀਆ ਬਣ ਕੇ ਤਿਆਰ ਆ ਜੀ, ਦੇਖੋ। ਵਿੱਚੋਂ ਐ ਪੋਲੇ ਪੋਲੇ ਬਣੇ ਆ, ਬਹੁਤ ਵਧੀਆ ਬਣ ਕੇ ਤਿਆਰ ਹੋਏ ਆ। ਦੇਖੋ ਜੀ, ਆਪਣੇ ਸ਼ੱਕਰਪਾਰੇ ਬਣ ਕੇ ਤਿਆਰ ਹੋ ਗਏ। ਲਓ ਜੀ, ਜਿਹੜੀਆਂ ਭੈਣਾਂ ਕਹਿੰਦੀਆਂ ਸੀ, ਭੈਣ ਸਾਨੂੰ ਫਿਰ ਬਣਾ ਕੇ ਦੱਸਿਓ, ਆਪਾਂ ਅੱਜ ਬਣਾ ਕੇ ਡਿਟੇਲ 'ਚ ਤੁਹਾਨੂੰ ਦੱਸਤਾ ਵੀ ਇਸ ਤਰ੍ਹਾਂ ਬਣ ਕੇ ਤਿਆਰ ਹੁੰਦੇ ਆ ਇਹ। ਦੇਖੋ ਜੀ, ਜਮਾ ਰੈਡੀਮੇਡ ਖੰਡ ਵੀ ਉੱਪਰ ਜੰਮ ਗਈ ਆ। ਲਓ ਜੀ, ਇਹ ਆਪਣੀ ਚਾਹ ਬਣ ਕੇ ਤਿਆਰ ਆ। ਤੁਹਾਨੂੰ ਪਤਾ ਵੀ ਆਪਣਾ ਕੰਮ ਧੰਦੇ ਆਪਾਂ ਸਾਰੇ ਨਿਬੇੜ ਲਏ ਤੇ ਹੁਣ ਆਪਾਂ ਲੈ ਕੇ ਚਾਹ ਬਣਾ ਕੇ। ਗਿੱਲ ਸਾਹਿਬ ਹਜੇ ਸਾਡੇ ਆਏ ਨਹੀਂ ਹੈਗੇ ਖੇਤੋਂ, ਸ਼ਾਇਦ ਪਤਾ ਨਹੀਂ ਕਦੋਂ ਕਦੋਂ ਕਰਦੇ ਹੋਣਗੇ। ਟਾਈਮ ਮੇਰਾ ਵੀ ਨਹੀਂ ਲੱਗਾ ਫੋਨ ਲਾਉਣ ਦਾ। ਨਾਲ ਪਕੌੜੀਆਂ ਲਿਆਂਦੀਆਂ ਥੋੜ੍ਹੀਆਂ ਜਿਹੀਆਂ। ਇਹ ਚਾਹ, ਇਹ ਐਕਸਟਰਾ ਚਾਹ ਆਪਾਂ ਰੱਖਦੇ ਹੁੰਦੇ ਹਾਂ। ਲਓ ਜੀ, ਆਪਾਂ ਹੁਣ ਪੀਣ ਲੱਗੇ ਹਾਂ ਚਾਹ। ਵੀਡੀਓ ਦਾ ਕਰਦੇ ਆ ਐਂਡ। ਵੀਡੀਓ ਵੀਡੀਓ ਸਬਸਕ੍ਰਾਈਬ, ਲਾਈਕ ਕਰਿਓ, ਕਮੈਂਟ ਕਰਕੇ ਦੱਸੋ ਆਪਣੀ ਵੀਡੀਓ ਕਿੱਦਾਂ ਦੀ ਲੱਗੀ। ਇੱਕ ਮੇਰੀ ਭੈਣ ਦੀ ਡਿਮਾਂਡ ਆਈ ਸੀ ਕਿ ਮੈਂ ਕੱਲ੍ਹ ਵੀਡੀਓ ਬਣਾਈ ਸੀ, ਕਹਿੰਦੀ ਭੈਣੇ ਛਿੰਦੀ ਬੂਟੀ, ਇਹ ਭੈਣ ਮਨਜੀਤ ਕੌਰ ਵੇਂਹਦੇ ਹੋਣਗੇ ਆਪਣੀ ਵੀਡੀਓ। ਹਾਂ ਭੈਣੇ, ਮੈਂ ਹੀ ਕੱਢੀ ਸੀ। ਭੈਣ ਨੇ ਕਮੈਂਟ ਕੀਤਾ ਸੀ ਵੀ ਕੀ ਤੁਸੀਂ ਕੱਢੀ ਆ। ਹਾਂ, ਇਹ ਮੈਂ ਹੀ ਕਢਾਈ ਕੀਤੀ ਆ। ਤੇ ਕੋਈ ਗੱਲ ਨਹੀਂ, ਭੈਣ ਕਹਿੰਦੀ ਸੀ ਮੈਨੂੰ ਸਾਨੂੰ ਵੀ ਦੱਸਿਓ ਤੁਸੀਂ ਵੀ ਇਹ ਕਿਸ ਤਰ੍ਹਾਂ ਕੱਢੀ ਹੈ। ਮੈਂ ਜ਼ਰੂਰ ਦੱਸੂੰਗੀ। ਫਿਰ ਆਪਣਾ ਕਿਤੇ ਟਾਈਮ ਹੋਇਆ ਨਾ, ਮੈਂ ਤੁਹਾਨੂੰ ਜ਼ਰੂਰ ਦੱਸੂੰਗੀ ਤੁਹਾਨੂੰ ਇਹ ਕਢਾਈ ਕਰਕੇ। ਲਓ ਜੀ, ਭੈਣ ਬਹੁਤ ਸੋਹਣੀ ਲੱਗੀ ਆ, ਆਪਾਂ ਕਢਾਈ ਕੀਤੀ ਆ। ਕੰਮ ਤਾਂ ਤੁਹਾਨੂੰ ਦੱਸਿਆ ਜੀ, ਆਪਾਂ ਕੋਈ ਨਹੀਂ ਛੱਡਦੇ ਹੈਗੇ। ਲਓ ਜੀ, ਭੈਣ ਕਹਿੰਦੀ ਸੀ ਵੀ ਤੁਸੀਂ ਕੱਢੀ ਵੀ। ਹਾਂ ਭੈਣ, ਆਪਾਂ ਹੀ ਕੱਢੀ, ਆਪਾਂ ਨੂੰ ਕਿਹਨੇ ਕੱਢ ਕੇ ਦੇਣੀ ਆ, ਆਪਾਂ ਤਾਂ ਭਾਵੇਂ ਕੋਈ ਕਢਵਾ ਲਵੇ। ਲਓ ਜੀ, ਚਲੋ ਠੀਕ ਆ, ਫਿਰ ਵੀਡੀਓ ਕਰਨ ਲੱਗੇ ਐਂਡ ਆਪਾਂ।